ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਨਾਉਣ ਵਾਲਾ ਸੀਤਾ ਰਾਮ, ਜਿਨ੍ਹਾਂ ਕਿ ਉੱਨੀ ਸੌ ਤਰਾਨਵੇਂ ਦੇ ਵਿੱਚ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ, ਜਿਹਨੂੰ ਕਿ ਸੀਬੀਆਈ ਨੂੰ ਜਿਹੜਾ ਵੱਲੋਂ ਕੁਝ ਮਹੀਨੇ ਪਹਿਲਾਂ ਜਿਹੜਾ ਉਮਰ ਭਰ ਭਰ ਦੀ ਜਿਹੜੀ ਆ ਸਜ਼ਾ ਸੁਣਾ ਦਿੱਤੀ ਗਈ ਸੀ। ਪਹਿਲਾਂ ਵੀ ਉਹਨੂੰ ਦੱਸਿਆ ਜਾ ਰਿਹਾ ਕਿ ਕਈ ਕੇਸਾਂ 'ਚ ਸਜ਼ਾ ਹੋਈ ਸੀ, ਪਰ ਜ਼ਾਲਮ ਦੀ ਉਮਰ ਕਹਿੰਦੇ ਅੱਸੀ ਸਾਲ ਸੀ ਤੇ ਕਹਿੰਦੇ ਤਬੀਅਤ ਵਿਗੜੀ, ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਤੇ ਦੱਸਿਆ ਜਾ ਰਿਹਾ ਕਿ ਹੁਣ ਇਹ ਸੀਤਾ ਰਾਮ ਆ ਜਿਹੜਾ ਨਰਕਾਂ ਨੂੰ ਤੁਰ ਗਿਆ, ਜਿਹੜਾ ਪਾਪੀ ਇੱਥੋਂ ਪਾਪ ਕਮਾ ਕੇ ਜਿਹੜਾ ਇੱਕ ਬੁੱਚੜ ਅਫਸਰ ਸੀ, ਜਿਹੜਾ ਪੰਜਾਬ ਪੁਲਿਸ ਦਾ ਮੋਹਰੀ ਸੀ, ਤੇ ਉਹ ਨਰਕਾਂ ਨੂੰ ਜਾ ਕੇ ਹੁਣ ਗੱਡੀ ਚੜ੍ਹ ਗਿਆ ਨਰਕਾਂ ਦੀ। ਤੁਹਾਨੂੰ ਦੁਬਾਰੇ ਫਿਰ ਦੱਸ ਦਈਏ ਕਿ ਅੱਸੀ ਸਾਲ ਦਾ ਸੀਤਾ ਰਾਮ ਇੰਸਪੈਕਟਰ, ਜਿਹੜਾ ਕਿ ਸੀਬੀਆਈ ਕੋਰਟ ਵੱਲੋਂ ਜਿਹੜਾ ਇਹਨੂੰ ਸਜ਼ਾ ਸੁਣਾਈ ਸੀ ਉੱਨੀ ਸੌ ਤਰਾਨਵੇਂ ਦੇ ਵਿੱਚ, ਇਹਨੇ ਝੂਠੇ ਪੁਲਿਸ ਮੁਕਾਬਲੇ ਬਹੁਤ ਜ਼ਿਆਦਾ ਬਣਾਏ ਸੀ, ਸਿੱਖ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਸੀਬੀਆਈ ਵੱਲੋਂ ਜਿਹੜਾ ਇਸ ਨੂੰ ਦੋਸ਼ੀ ਕਰਾਰ ਐਲਾਨ ਤੋਂ ਬਾਅਦ ਉਮਰ ਭਰ ਦੀ ਜਿਹੜੀ ਸਜ਼ਾ ਸੁਣਾਈ ਸੀ। ਕਹਿੰਦੇ ਜੇਲ੍ਹ ਦੇ ਵਿੱਚ ਤਬੀਅਤ ਵਿਗੜੀ ਆ ਤੇ ਹੁਣ ਕਹਿੰਦੇ ਇਹ ਨਰਕਾਂ ਦੀ ਗੱਡੀ ਜਿਹੜਾ ਚੜ੍ਹ ਚੁੱਕਿਆ ਹੈਗਾ। ਤੇ ਇਸ ਤੋਂ ਪਹਿਲਾਂ ਵੀ ਜਿਹੜਾ ਪਟਿਆਲਾ ਜੇਲ੍ਹ ਦੇ ਵਿੱਚ ਸੂਬਾ ਆਪਣੇ ਆਪ ਨੂੰ ਜਿਹੜਾ ਸਰਹੰਦ ਅਖਵਾਉਂਦਾ ਸੀ, ਜਿਹਨੇ ਕਿ ਮਾਝੇ ਦੇ ਵਿੱਚ ਖਾਸ ਕਰਕੇ ਤਰਨ ਤਾਰਨ ਦੇ ਵਿੱਚ ਬਾਰਾਂ ਜਿਹੜਾ ਕਿ ਹਿੰਦੂ ਨੌਜਵਾਨਾਂ ਨੂੰ ਚੁੱਕ ਚੁੱਕ ਕੇ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਿਆ ਤੇ ਬਾਅਦ ਵਿੱਚ ਖਬਰਾਂ ਆ ਜਾਂਦੀਆਂ ਸੀ ਕਿ ਅੱਤਵਾਦੀ ਮਾਰ ਦਿੱਤੇ। ਇਸ ਤੋਂ ਬਾਅਦ ਸੈਂਕੜੇ ਸਿੱਖ ਨੌਜਵਾਨਾਂ ਦਾ ਕਾਤਲ ਆ ਜਿਹੜਾ ਕਿ ਸੰਦੀਪ ਸਿੰਘ ਸੰਧੀ ਨੇ ਉਹਦੀ ਵੀ ਨਰਕਾਂ ਦੀ ਟਿਕਟ ਕਟਾਈ ਸੀ ਤੇ ਪਰ ਮਾਝੇ ਵਾਲਿਆਂ ਨੇ ਮੁੱਲ ਨਹੀਂ ਮੋੜਿਆ। ਚਲੋ ਕੋਈ ਗੱਲ ਨਹੀਂ, ਜਾਗਦੇ ਜ਼ਮੀਰਾਂ ਵਾਲੇ ਹਮੇਸ਼ਾ ਜਿਹੜੇ ਜਾਗਦੇ ਹੁੰਦੇ ਆ, ਉਹਨਾਂ ਨੇ ਜਿਹੜਾ ਕਰੀਬ ਵੀਹ ਹਜ਼ਾਰ ਦੇ ਲਗਭਗ ਉੱਨੀ ਹਜ਼ਾਰ ਛੇ ਸੌ ਵੀਹ ਵੋਟਾਂ ਪਾਈਆਂ ਨੇ। ਤੇ ਪਰ ਇੱਥੇ ਗੱਲ ਇਹ ਆ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕੋਈ ਪਾਰਟੀ ਜਿੱਤੇ ਕੋਈ ਹਾਰੇ, ਪਰ ਤੁਸੀਂ ਜਦੋਂ ਸਿੱਖ ਕੌਮ ਦੇ ਦਾ ਮੁੱਲ ਨਹੀਂ ਪਾਉਂਦੇ ਉਦੋਂ ਬੜਾ ਦੁੱਖ ਹੁੰਦਾ। ਉਦੋਂ ਸਾਨੂੰ ਕੀ, ਤੁਹਾਨੂੰ ਸਾਰਿਆਂ ਨੂੰ ਕੀ, ਸਿੱਖ ਕੌਮ ਦੇ ਬੱਚੇ ਬੱਚੇ ਨੂੰ ਦੁੱਖ ਹੁੰਦਾ, ਕਿਉਂਕਿ ਜੇਕਰ ਸਾਡੇ ਅਸੀਂ ਸ਼ਹੀਦਾਂ ਨੂੰ ਨਹੀਂ ਸ- ਸੰਭਾਲਿਆ, ਉਹਨਾਂ ਦੇ ਪਰਿਵਾਰਾਂ ਨੂੰ ਨਹੀਂ ਸੰਭਾਲਿਆ, ਨਾ ਉਹਨਾਂ ਨੂੰ ਜਿਹੜਾ ਸਤਿਕਾਰ ਦਿੱਤਾ, ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਲਈ ਕੌਣ ਕੁਰਬਾਨੀਆਂ ਕਰੂਗਾ?
ਜੇ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਦੱਸਿਆ, ਔਰੰਗਜ਼ੇਬ ਤੋਂ ਲੈ ਕੇ ਜਿਹੜਾ ਜ਼ੁਲਮਾਂ ਦੀ ਜਿਹੜੀ ਜੜ੍ਹ ਪੁੱਟੀ ਆ, ਚਾਹੇ ਉਹ ਮੱਸਾ ਰੰਗੜ ਹੋਵੇ, ਚਾਹੇ ਇੰਦਰਾ ਗਾਂਧੀ ਹੋਵੇ, ਅਬਦਾਲੀ ਹੋਵੇ, ਜਹਾਨ ਖਾਨ ਹੋਵੇ, ਚਾਹੇ ਮੱਸਾ ਰੰਗੜ ਹੋਵੇ, ਜਿੰਨੇ ਇੱਥੇ ਪਾਪੀ ਆਏ ਆ ਤੇ ਸਿੱਖ ਕੌਮ ਨੇ ਉਹਨਾਂ ਦੀ ਸਦਾ ਲਈ ਨਰਕਾਂ ਦੀ ਟਿਕਟ ਕੱਟੀ ਆ। ਇਸੇ ਤਹਿਤ ਹੀ ਜਿਹੜਾ ਸੂਬਾ ਸਰਹੰਦ ਦਾ ਜਿਹੜਾ ਸੈਂਕੜੇ ਨੌਜਵਾਨ ਜਿਹੜੇ ਮੁੰਡੇ ਚੁੱਕ ਚੁੱਕ ਕੇ ਮਾਰੇ ਸੀ, ਕੋਹ ਕੋਹ ਕੇ ਸ਼ਹੀਦ ਕੀਤੇ ਸੀ, ਤੇ ਉਹ ਅੱਜ ਗੱਡੀ ਚੜ੍ਹ ਗਿਆ। ਤੇ ਮੈਨੂੰ ਲੱਗਦਾ ਕਿ ਉਹਨੇ ਅਜੇ ਹੋਰ ਪਾਪ ਭੁਗਤਣੇ ਸੀ, ਸਜ਼ਾ ਭੁਗਤਣੀ ਸੀ ਜੇਲ੍ਹ ਦੇ ਵਿੱਚ। ਚਲੋ ਤੇ ਗੱਲ ਅਗਲੀ ਕਰਦੇ ਆ। ਅਗਲੀ ਖਬਰ ਆ, ਕੁਲਦੀਪ ਧਾਲੀਵਾਲ, ਸਾਬਕਾ ਮੰਤਰੀ ਤੇ ਮੌਜੂਦਾ ਐਮਐਲਏ ਆਮ ਆਦਮੀ ਪਾਰਟੀ ਦਾ ਇੱਕ ਬਿਆਨ ਆਇਆ। ਉਹਨੇ ਸੁਖਬੀਰ ਬਾਦਲ ਤੇ ਭਗਵੰਤ ਮਾਨ ਆਮ ਆਦਮੀ ਪਾਰਟੀ ਦੇ ਵਿਚਾਲੇ ਇੱਕ ਮੈਨੂੰ ਲੱਗਦਾ ਕਿ ਜੰਗ ਸ਼ੁਰੂ ਹੋ ਗਈ। ਇੱਕ ਦੂਜੇ ਉੱਤੇ ਬਿਆਨਬਾਜ਼ੀਆਂ ਦੇ ਜਿਹੜਾ ਪਲਟਵਾਰ ਜਿਹੜੇ ਆ, ਉਧਰੋਂ ਬਾਦਲ ਕਰ ਦਿੰਦਾ, ਸੁਖਬੀਰ ਬਾਦਲ ਕਰ ਦਿੰਦਾ, ਇਧਰੋਂ ਭਗਵੰਤ ਮਾਨ ਆ, ਇਧਰੋਂ ਜਿਹੜਾ ਕਿ ਐਮਐਲਏ ਆ ਕੁਲਦੀਪ ਧਾਲੀਵਾਲ ਆ, ਤੇ ਉਹਨੇ ਅੱਜ ਇੱਕ ਬਿਆਨ ਦਿੱਤਾ, ਕਹਿੰਦਾ ਸੁਖਬੀਰ ਬਾਦਲ ਦੀ ਸੁਖਬੀਰ ਬਾਦਲ ਗੈਂਗਸਟਰਾਂ ਦੇ ਵਿੱਚ ਰਹਿ ਕੇ ਜਿਹੜਾ ਉਹਦੀ ਜਿਹੜੀ ਬੋਲੀ ਆ ਉਹ ਗੈਂਗਸਟਰਾਂ ਵਰਗੀ ਹੋ ਗਈ ਆ, ਜਾਣੀ ਕਿ ਇੱਕ ਦੂਜੇ ਉੱਤੇ ਜਿਹੜਾ ਇਲਜ਼ਾਮਬਾਜ਼ੀਆਂ ਉਹ ਉਹਦੇ ਉੱਤੇ ਲਾ ਦਿੰਦਾ, ਉਹਦੇ ਉੱਤੇ ਲਾ ਦਿੰਦਾ। ਇਹ ਕੋਈ ਪੰਜਾਬ ਦੇ ਭਵਿੱਖ ਵਾਲੀ ਗੱਲ ਨਹੀਂ। ਜਾਂ ਆਪਾਂ ਕਹਿ ਦਈਏ ਕਿ ਇਹ ਜਾਂ ਐਮਐਲਏ ਜਾਂ ਸੁਖਬੀਰ ਬਾਦਲ ਜਾਂ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਨੂੰ ਅਜਿਹੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਕਿ ਜਿਹੜੀਆਂ ਕਿ ਗੱਲਾਂ ਆਮ ਲੋਕ ਘਰਾਂ ਦੇ ਵਿੱਚ ਲੜਾਈਆਂ ਹੁੰਦੀਆਂ ਨੇ, ਉਹ ਤੂੰ ਤੂੰ ਮੈਂ ਮੈਂ ਜਿਹੜੀਆਂ ਮਿਹਣੇ ਦਿੰਦੇ ਹੁੰਦੇ ਲੋਕ। ਤੁਸੀਂ ਸਰਕਾਰ ਚਲਾ ਰਹੇ ਹੋ ਪੰਜਾਬ ਦੇ ਵਿੱਚ, ਮੁੱਖ ਮੰਤਰੀ ਹੋ, ਐਮਐਲਏ ਹੋ, ਤੇ ਉਹ ਡਿਪਟੀ ਮੁੱਖ ਮੰਤਰੀ ਰਹਿ ਚੁੱਕੀ ਆ ਸੁਖਬੀਰ ਬਾਦਲ ਆ। ਜਿਹੜੀਆਂ ਇਹ ਗੱਲਾਂ ਨੇ ਇੱਕ ਲੋਕਾਂ ਨੂੰ ਹਿੱਟ ਕਰਦੀਆਂ ਨੇ, ਲੋਕਾਂ ਦਾ ਧਿਆਨ ਭਟਕਾਉਣ ਦੇ ਖਾਤਰ ਆ। ਜੋ ਅੱਜ ਪੰਜਾਬ ਦੇ ਹਾਲਾਤ ਨੇ, ਪੰਜਾਬ ਦੇ ਵਿੱਚ ਕਤਲੋਗਾਰਤ ਹੋ ਰਹੀ ਆ, ਪੰਜਾਬ ਦਾ ਨੌਜਵਾਨ ਅੱਜ ਰੁਜ਼ਗਾਰ ਬਿਨਾਂ ਤੜਫ ਰਿਹਾ ਹੈਗਾ, ਪੰਜਾਬ ਦੇ ਪਾਣੀ ਤੇ ਡਾਕਾ ਵੱਜ ਰਿਹਾ ਹੈਗਾ, ਪੰਜਾਬ ਦੀਆਂ ਯੂਨੀਵਰਸਿਟੀਆਂ ਖੋਹੀਆਂ ਜਾ ਰਹੀਆਂ ਨੇ। ਇਹਨਾਂ ਮੁੱਦਿਆਂ ਨੂੰ ਛੱਡ ਕੇ ਤੁਸੀਂ ਆਪਸ ਦੇ ਵਿੱਚ ਇੱਕ ਜਨਾਨੀਆਂ ਵਾਂਗੂ, ਔਰਤਾਂ ਵਾਂਗੂ ਮਹਿਣੋ ਮਹਿਣੀ ਹੋ ਰਹੇ ਹੋ। ਕੀ ਗੱਲ ਤੁਹਾਨੂੰ ਇਹ ਸ਼ੋਭਾ ਦਿੰਦੀ ਆ? ਐਡੇ ਵੱਡੇ ਪੜ੍ਹੇ ਲਿਖੇ ਤੁਸੀਂ ਇਮਾਨਦਾਰ ਆ, ਆਪਣੇ ਆਪ ਨੂੰ ਕਹਾਉਣੇ ਹੋ। ਕੋਈ ਕਹਿੰਦਾ ਮੈਂ ਐਮਐਲਏ ਆ, ਕੋਈ ਕਹਿੰਦਾ ਮੈਂ ਡਿਪਟੀ ਮੁੱਖ ਮੰਤਰੀ ਆ। ਕਮਾਲ ਦੀ ਗੱਲ ਆ।
ਤੇ ਇਹ ਤਾਂ ਇੱਕ ਅਨਪੜ੍ਹ ਵਾਂਗੂ ਜਿਹੜਾ ਤੁਸੀਂ ਇਹ ਕੰਮ ਚਲਾਇਆ ਹੋਇਆ ਹੈਗਾ ਤੇ ਇਹਨੂੰ ਬੰਦ ਕਰ ਦੇਣਾ ਚਾਹੀਦਾ ਹੈਗਾ। ਤੇ ਵਿਕਾਸ ਕਰੋ ਤੁਸੀਂ ਪੰਜਾਬ ਦਾ, ਤੁਹਾਨੂੰ ਲੋਕਾਂ ਨੇ ਚੁਣਿਆ, ਮੌਕਾ ਦਿੱਤਾ। ਆਉਣ ਵਾਲਾ ਸਤਾਈ ਦੇਖਦੇ ਆ ਕਿ ਕੌਣ ਜਿੱਤਦਾ, ਕੌਣ ਹਾਰਦਾ, ਉਹ ਲੋਕਾਂ ਦਾ ਫਤਵਾ ਹੋਊਗਾ। ਉਹਦੇ ਵਿੱਚ ਪਹਿਲੀ ਨਾ ਠਾਰਾ ਮਾਰੋ ਕਿ ਅਸੀਂ ਜੀ ਸਤਾਈ ਜਿੱਤ ਜਾਂਗੇ, ਅਸੀਂ ਫਲਾਨਾ ਕਰ ਲਾਂਗੇ। ਪਹਿਲਾਂ ਤੁਸੀਂ ਜਿੱਤ ਕੇ ਕਿਹੜਾ ਕਿਲੇ ਫਤਿਹ ਕਰ ਕਰ ਦਿੱਤੇ, ਕਿਲੇ ਢਾਹ ਦਿੱਤੇ, ਕਿਹੜਾ ਜਮਰੌਦ ਦਾ ਕਿਲਾ ਜਿੱਤ ਲਿਆ? ਪਹਿਲਾਂ ਵੀ ਤੁਹਾਡੀ ਪੰਜ ਵਾਰੀ ਸਰਕਾਰ ਹੀ, ਪੱਚੀ ਸਾਲ ਰਾਜ ਕੀਤਾ, ਸੱਠ ਸਾਲ ਰਾਜ ਕਰੀਬ ਆ ਜਿਹੜਾ ਕਾਂਗਰਸ ਨੇ ਕੀਤਾ। ਤੇ ਤੁਸੀਂ ਦੱਸ ਦਿਓ ਕਿ ਕੀ ਖੱਟਿਆ ਪੰਜਾਬ ਦੇ ਵਿੱਚ, ਕਿੰਨਾ ਕੁ ਪੰਜਾਬ ਲੀਹਾਂ ਤੇ ਖੜਾ ਕਰ ਦਿੱਤਾ। ਆ ਚਾਰ ਪੁਲ ਬਣਾ ਦਿੱਤੇ ਤੇ ਹੋਰ ਕਰਿਆ ਕੀ ਆ ਕੱਖ? ਅੱਜ ਇਹ ਗਲੀਆਂ ਨਾਲੀਆਂ ਹਾਲੇ ਤੱਕ ਨਹੀਂ ਲੋਟ ਆਈਆਂ, ਅਠੱਤਰ ਸਾਲ ਹੋ ਗਏ, ਗਲੀਆਂ ਨਾਲੀਆਂ ਦਾ ਪਾਣੀ ਨਹੀਂ ਲੰਘਦਾ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸੀਵਰੇਜ ਦਾ ਬੁਰਾ ਹਾਲ ਆ। ਜਿਹੜੀ ਸਰਕਾਰ ਬਣ ਜਾਂਦੀ ਆ ਉਹ ਚੜ੍ਹਵੀਂ ਤੋਂ ਚੜ੍ਹਵੀਂ ਆਉਂਦੀ ਆ। ਇਹ ਹਾਲ ਨੇ ਹਾਲਾਤ ਪੰਜਾਬ ਦੇ ਅੱਜ। ਥਾਂ ਥਾਂ ਤੇ ਕੋਈ ਅੰਮ੍ਰਿਤਸਰ ਵਿੱਚ ਗੋਲੀ ਚੱਲ ਜਾਂਦੀ ਆ, ਕੋਈ ਨਵਾਂ ਸ਼ਹਿਰ ਵਿੱਚ ਚੱਲ ਜਾਂਦੀ ਆ, ਕੋਈ ਫਿਰੋਜ਼ਪੁਰ ਵਿੱਚ ਚੱਲ ਜਾਂਦੀ ਆ, ਕੋਈ ਮਾਨਸਾ 'ਚ ਚੱਲ ਜਾਂਦੀ ਆ। ਯਾਨੀ ਕਿ ਪੰਜਾਬ ਦਾ ਹਰ ਇੱਕ ਉਹ ਸ਼ਹਿਰ ਆ, ਹਰ ਇੱਕ ਪੰਜਾਬ ਦਾ ਜ਼ਿਲ੍ਹਾ ਜਿੱਥੇ ਗੋਲੀ ਦੀਆਂ ਆਵਾਜ਼ਾਂ ਅੱਜ ਨਹੀਂ ਦਿਖਾਈ, ਜਿਹੜੀਆਂ ਸੁਣਵਾਈ ਨਹੀਂ ਦਿੰਦੀਆਂ। ਮੈਨੂੰ ਦੱਸ ਦਿਓ ਹਾਲਾਤ ਕਿੱਧਰ ਵਿਗੜ ਜਾ ਰਹੇ ਆ ਤੇ ਅਸੀਂ ਕੀ ਕਰ ਰਹੇ ਆ? ਇੱਕ ਦੂਜੇ ਦੇ ਮਿਹਣੋ ਮਿਹਣੀ, ਤੂੰ ਐ ਕਰਤਾ ਜੀ, ਤੂੰ ਫਲਾਨਾ ਕਰਤਾ। ਭਾਈ ਉਹਨਾਂ ਨੇ ਕੀਤਾ ਸੀ। ਜੇਕਰ ਸੁਖਬੀਰ ਬਾਦਲ ਬਾਦਲ ਕਹਿੰਦੇ ਕੁਝ ਕੀਤਾ ਨਹੀਂ ਸੀ ਜਾਂ ਕਾਂਗਰਸ ਨੇ ਕੁਝ ਕੀਤਾ ਨਹੀਂ ਸੀ, ਤੁਹਾਨੂੰ ਅਗਲਿਆਂ ਦੇ ਬਾਨਵੇਂ ਐਮਐਲਏ ਦੇ ਦਿੱਤੇ, ਤੁਹਾਡੀ ਸਰਕਾਰ ਬਣਾ ਦਿੱਤੀ ਆ। ਹੁਣ ਤੁਸੀਂ ਚਾਰ ਸਾਲ ਲੰਘ ਗਏ, ਤੁਹਾਡੇ ਕੋਲ ਇੱਕ ਸਾਲ ਬਾਕੀ ਆ। ਤੇ ਅਗਲੀ ਜਿਹੜੀ ਇੱਕ ਨਾਲ ਹੀ ਇਹਦੀ ਖਬਰ ਜੁੜੀ ਆ, ਤੇ ਹੁਣ ਜਿਮਨੀ ਚੋਣ ਜਿਹੜੀ ਤਰਨ ਤਾਰਨ ਦੀ ਹੋ ਕੇ ਹਟੀ ਆ, ਇਸ ਤੋਂ ਬਾਅਦ ਜਿਹੜਾ ਅਗਲੇ ਇੱਕ ਨੰਬਰ ਆ ਖਡੂਰ ਸਾਹਿਬ ਦਾ ਵੀ ਲੱਗ ਰਿਹਾ ਹੈਗਾ, ਤੇ ਉੱਥੇ ਵੀ ਜਿਹੜੀ ਕਿ ਜਿਮਨੀ ਚੋਣ ਹੋਵੇਗੀ ਜਿਹੜੇ ਅਗਲੇ ਕਰੀਬ ਪੰਜ ਛੇ ਮਹੀਨਿਆਂ ਦੇ ਵਿੱਚ, ਇਹ ਵੀ ਇੱਕ ਅਹਿਮ ਖਬਰ ਆ। ਤੇ ਆਪਣੇ ਤੁਸੀਂ ਇਹਨਾਂ ਦੋਨਾਂ ਗੱਲਾਂ ਤੇ ਦੋਨੀਆਂ ਜਿਹੜੀਆਂ ਖਬਰਾਂ ਤੁਹਾਨੂੰ ਮੈਂ ਸੁਣਾ ਕੇ ਹਟਿਆ, ਉਹਨਾਂ ਤੇ ਆਪਣੇ ਕਮੈਂਟ ਜ਼ਰੂਰ ਕਰ ਦਿਆ ਕਰੋ, ਆਪਣੀ ਰਾਏ ਜ਼ਰੂਰ ਰੱਖ ਦਿਆ ਕਰੋ, ਘੱਟ ਘੱਟ ਕਮੈਂਟ ਤਾਂ ਕਰ ਦਿਆ ਕਰੋ, ਲਾਇਕ ਕਰ ਦਿਆ ਕਰੋ ਜੇ ਸ਼ੇਅਰ ਨਹੀਂ ਕਰਨੀ ਹੁੰਦੀ। ਤੇ ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਭਰਾਈ, ਜੇ ਚੰਗੀ ਲੱਗੀ ਤਾਂ। ਮੈਂ ਤਾਂ ਹਰ ਇੱਕ ਦਾ ਕਿਸੇ ਦਾ ਉਹ ਨਹੀਂ, ਜਿਹੜਾ ਕੋਈ ਚੰਗਾ ਕਰਦਾ ਉਹਨੂੰ ਚੰਗਾ ਕਹਿੰਦੇ ਆ, ਕੋਈ ਮਾੜਾ ਕਰਦਾ ਉਹਨੂੰ ਮਾੜਾ ਕਹਿੰਦੇ ਆ। ਤੇ ਕਿਸੇ ਦੇ ਗਿੱਟੇ ਲੱਗੇ, ਕਿਸੇ ਦੇ ਗੋਡੇ ਲੱਗੇ, ਤੇ ਅਸੀਂ ਇਹ ਚੀਜ਼ਾਂ ਕਹਿੰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।